ਵਾਹਿਗੁਰੂ, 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 ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਦੇਸ ਵਿਦੇਸ਼ ਦੀਆਂ ਸਮੂਹ ਗੁਰੂ ਨਾਨਕ ਨਾਮ ਲੇਵਾ ਸੰਗਤਾਂ, ਗੁਰੂ ਦੀਆਂ ਲਾਡਲੀਆਂ ਨਿਹੰਗ ਸਿੰਘ ਫੌਜਾਂ, ਸੰਤਾਂ ਮਹਾਂਪੁਰਖਾਂ ਤੇ ਇਸ ਸਥਾਨ ਤੇ ਸ਼ਹੀਦੀ ਬਾਗ ਦੇ ਵਿੱਚ ਜਿੱਥੇ ਸਾਡੇ ਸਾਰੇ ਹੀ ਨਿਹੰਗ ਸਿੰਘ ਦਲਾਂ ਪੰਥਾਂ ਦੇ ਮੁਖੀ ਸਤਿਕਾਰਯੋਗ ਜਥੇਦਾਰ ਬਾਬਾ ਅਵਤਾਰ ਸਿੰਘ ਜੀ, ਦਲ ਪੰਥ ਬਾਬਾ ਬਿਧੀ ਚੰਦ ਜੀ, ਜਥੇਦਾਰ ਬਾਬਾ ਗੁਰਦੇਵ ਸਿੰਘ ਜੀ, ਜਿਹੜੇ ਸ਼ਹੀਦੀ ਬਾਗ ਦੇ ਇੱਥੋਂ ਦੇ ਮੁੱਖ ਸਾਰੇ ਇੰਚਾਰਜ ਨੇ, ਤੇ ਜਥੇਦਾਰ ਬਾਬਾ ਜੋਗਾ ਸਿੰਘ ਜੀ ਤਰਨਾ ਦਲ ਬਾਬਾ ਬਕਾਲਾ ਸਾਹਿਬ ਤੇ ਬਾਬਾ ਨਾਗਰ ਸਿੰਘ ਜੀ ਹਰੀਆਂ ਵੇਲਾਂ ਵਾਲੇ, ਉੱਥੇ ਹੀ ਬਾਬਾ ਰਾਜਾ ਰਾਜ ਸਿੰਘ ਜੀ, ਬਾਬਾ ਮਨਮੋਹਨ ਸਿੰਘ ਜੀ ਬਾਰਨ ਵਾਲੇ, ਇਹ ਬਾਬਾ ਕੁਲਵਿੰਦਰ ਸਿੰਘ ਜੀ ਨੇ, ਬਾਬਾ ਸ਼ਿੰਦਾ ਸਿੰਘ ਜੀ ਨੇ, ਬਾਬਾ ਮਾਨਕ ਜੀ ਨੇ, ਬਾਬਾ ਤਰਲੋਕ ਸਿੰਘ ਜੀ ਖਿਆਲੇ ਵਾਲੇ ਤੇ ਬਾਬਾ ਨੰਦ ਸਿੰਘ ਜੀ ਮੁੰਡਾ ਪਿੰਡ ਵਾਲੇ, ਤੇ ਨਾਲ ਹੀ ਸਾਡੇ ਹਾਂਜੀ ਬਾਬਾ ਚੜ੍ਹਤ ਸਿੰਘ ਜੀ ਅਰਬਾਂ ਖਰਬਾਂ ਤੇ ਹਾਂਜੀ ਮੜੀਆਂ ਵਾਲੇ, ਗੁਰੂ ਨਾਨਕ ਦਲ ਮੜੀਆਂ ਵਾਲੇ ਬਾਬਾ ਮਾਨ ਸਿੰਘ ਜੀ ਹੋਰਾਂ ਵੱਲੋਂ। ਭਾਈ ਸਾਹਿਬ ਸਿੰਘ ਜੀ ਕਿੱਥੇ ਨੇ? ਬਾਬਾ ਸਾਹਿਬ ਸਿੰਘ ਜੀ ਆਏ ਨੇ ਤੇ ਸਾਰੇ ਦਲਾਂ ਪੰਥਾਂ ਦੇ ਜਿਹੜੇ ਨਹੀਂ ਵੀ ਆਏ, ਉਹਨਾਂ ਦੇ ਨੁਮਾਇੰਦੇ ਇੱਥੇ ਹਾਜ਼ਰੀਆਂ ਲਵਾ ਰਹੇ ਨੇ। ਤੇ ਸਾਰੀਆਂ ਹੀ ਗੁਰਸਿੱਖ ਸੰਗਤਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡਾ ਜਿੱਥੇ ਮੈਂ ਸਭ ਤੋਂ ਪਹਿਲਾਂ ਵਧਾਈ ਦਿੰਦਾ ਦੇਸ਼ ਵਿਦੇਸ਼ ਦੀਆਂ ਗੁਰਸਿੱਖ ਸੰਗਤਾਂ ਨੂੰ, ਜਿੱਥੇ ਹੋਲੇ ਮਹੱਲੇ ਤੇ ਕੌਮੀ ਤਿਉਹਾਰ ਹੋਲਾ ਮਹੱਲਾ ਸ੍ਰੀ ਅਨੰਦਪੁਰ ਸਾਹਿਬ ਦਾ ਬਹੁਤ ਹੀ ਚੜ੍ਹਦੀ ਕਲਾ ਤੇ ਸ਼ਾਨੋ ਸ਼ੌਕਤ ਦੇ ਨਾਲ, ਇਹ ਸਾਡੀ ਨਿਹੰਗ ਸਿੰਘਾਂ ਦੀ ਪਰੰਪਰਾ ਹੈ, ਜਿੱਥੇ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤੱਕ ਸਾਰੇ ਹੀ ਤਰਨੇ ਦਲਾਂ ਦੇ ਮੁਖੀਆਂ ਦੇ ਮੈਂ ਨਾਂ ਲਏ ਨੇ ਤੇ ਹੋਰ ਵੀ ਬਹੁਤ ਸਾਰੇ ਸੰਤ ਮਹਾਂਪੁਰਖ, ਜਿੱਥੇ ਨਿਹੰਗ ਸਿੰਘ ਜਥੇਬੰਦੀਆਂ ਦੇ ਮੁਖੀ ਤੇ ਉੱਥੇ ਹੀ ਬਹੁਤ ਸਾਰੇ ਸੰਤਾਂ ਮਹਾਂਪੁਰਖਾਂ ਨੇ ਹਾਜ਼ਰੀਆਂ ਲਵਾਈਆਂ ਨੇ। ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ। ਬਹੁਤ ਹੀ ਅਮਨ ਸ਼ਾਂਤੀ ਚੜ੍ਹਦੀ ਕਲਾ ਦੇ ਨਾਲ ਜਿਹੜੇ ਮਹੱਲੇ ਖੇਡੇ ਗਏ। ਤੇ ਸਾਡਾ ਨਿਹੰਗ ਸਿੰਘ ਜਥੇਬੰਦੀਆਂ ਦਾ ਹਰ ਸਾਲ ਹੀ ਗੁਰਮਤਾ ਹੁੰਦਾ ਹੈ, ਜਿਹੜਾ ਮਹੱਲਿਆਂ ਤੋਂ ਬਾਅਦ ਹਰ ਜੋੜ ਮੇਲੇ ਤੇ ਆਪਾਂ ਗੁਰਮਤੇ ਕਰਦੇ ਹਾਂ। ਤੇ ਉਸੇ ਪਰੰਪਰਾ ਨੂੰ ਜਿਹੜਾ ਮੁੱਖ ਰੱਖਦੇ ਹੋਏ ਅੱਜ ਜਿਹੜਾ ਸ਼ਹੀਦੀ ਬਾਗ ਸ੍ਰੀ ਅਨੰਦਪੁਰ ਸਾਹਿਬ ਛਾਉਣੀ ਜਿਹੜੀ ਬਾਬਾ ਬਕਾਲਾ ਸਾਹਿਬ ਮਹਾਂਪੁਰਖਾਂ ਦੇ ਉਹਨਾਂ ਦੇ ਅਸਥਾਨ ਤੇ ਗੁਰਮਤੇ, ਜਿੱਥੇ ਸਾਡੇ ਆਪਸੀ ਜਿਹੜੇ ਵਿਚਾਰ ਵਟਾਂਦਰੇ ਹੋਏ ਦਲਾਂ ਪੰਥਾਂ ਦੇ, ਕੀ ਕੀ ਕਿਸੇ ਨੂੰ ਕੋਈ ਤੰਗੀ ਹੁੰਦੀ ਹੈ ਕੋਈ, ਤੇ ਉਹਦੇ ਨਾਲ ਹੀ ਕਿਉਂਕਿ ਅੱਜ ਕੱਲ ਮੇਨ ਜਿਹੜੀ ਚੱਲ ਰਹੀ ਹੈ ਵੀ ਅਜੋਕੇ ਸਮੇਂ ਦੇ ਵਿੱਚ ਤੇ ਉਹਦੇ ਵਾਸਤੇ ਤੁਸੀਂ ਜੋ ਵੀ ਕੋਈ ਗੱਲਬਾਤ ਕਰਨੀ ਹੋਈ ਤੇ ਉਹ ਤੁਸੀਂ ਦੱਸੋਗੇ, ਮੈਂ ਉਹਦਾ ਹੀ ਜਵਾਬ ਦੇਵਾਂਗਾ।
ਦਮਦਮੀ ਟਕਸਾਲ ਦੇ ਵੱਲੋਂ ਗੁਰਮਤੇ ਕੀਤੀ, ਉਹਦੇ ਬਾਰੇ ਕੋਈ ਤੁਹਾਡਾ ਵਿਚਾਰ ਵਟਾਂਦਰਾ?
ਸਾਡਾ ਨਿਹੰਗ ਸਿੰਘ ਜਥੇਬੰਦੀਆਂ ਨੇ ਤੇ ਜਿਹੜਾ 10 ਤਰੀਕ ਨੂੰ ਹੀ ਸਭ ਤੋਂ ਪਹਿਲਾਂ ਜਦੋਂ ਅਕਾਲ ਤਖਤ ਸਾਹਿਬ ਤੇ ਨਿਹੰਗ ਸਿੰਘ ਦਲਾਂ ਪੰਥਾਂ ਨੇ ਸਿੰਘ ਸਾਹਿਬ ਜਥੇਦਾਰ ਗਿਆਨੀ ਰਘਬੀਰ ਸਿੰਘ ਜੀ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਨੂੰ ਮਿਲ ਕੇ ਉਹਨਾਂ ਨੂੰ ਸਾਰਿਆਂ ਨੇ ਜਿਹੜਾ ਸੀ ਲਿਖਤੀ ਜਿਹੜਾ ਉਹ ਬਚਨ ਕੀਤੇ ਸੀ, ਤੁਸੀਂ ਇਹਨਾਂ ਤੇ ਕਾਇਮ ਰਹਿਣਾ ਹੈ। ਤੇ ਉਹ ਹੁਣ ਉਹਨਾਂ ਨੂੰ ਪਤਾ ਵੀ ਉਹ ਕਿੰਨੇ ਕਾਇਮ ਨੇ। ਤੇ ਦੂਸਰੀ ਗੱਲ ਹੈ ਵੀ ਜੇ ਸਾਡਾ ਸਭ ਤੋਂ ਪਹਿਲਾਂ ਨਿਹੰਗ ਸਿੰਘ ਦਲਾਂ ਪੰਥਾਂ ਨੇ ਵਿਰੋਧ ਕੀਤਾ ਸੀ, 10 ਤਰੀਕ ਨੂੰ ਉਹਦੇ ਤੇ ਪੂਰਾ ਪਹਿਰਾ ਦਿੱਤਾ ਤੇ ਉਸੇ ਪਹਿਰੇ ਤੇ ਆਪਾਂ ਸਾਰੇ ਕਾਮਯਾਬ ਆ। ਉਹ ਪਹਿਰੇ ਤੇ ਸਾਰੀਆਂ ਹੀ ਗੱਲਾਂ ਉਹਦੇ ਵਿੱਚ ਜੋ ਕੁਝ ਹੁਣ ਤੁਸੀਂ ਆਪਾਂ ਕਹਿਣਾ ਚਾਹੁੰਦੇ ਆ, ਇਹ ਬਾਬਾ ਜੀ ਉਹਨਾਂ ਦੇ ਆਪਦੇ ਵਿਚਾਰ ਨੇ, ਪਰ ਅਸੀਂ ਉਸੇ ਗੱਲ ਦੇ ਉੱਪਰ ਜਿਹੜੇ ਉਸੇ ਬਚਨ ਤੇ ਉਸੇ ਮਰਿਆਦਾ ਤੇ ਜਿਹੜੇ ਕਾਇਮ ਆ, ਜਦੋਂ ਤੱਕ ਸਾਡੇ ਨਿਹੰਗ ਸਿੰਘ ਜਥੇਬੰਦੀਆਂ ਦੇ ਨਾਲ, ਕਿਉਂਕਿ ਅਸੀਂ ਨਿਰੋਲ ਧਾਰਮਿਕ ਜਥੇਬੰਦੀਆਂ, ਕਿਸੇ ਵੀ ਸਿਆਸੀ ਪਾਰਟੀ ਨਾਲ ਸਾਡਾ ਕੋਈ ਸੰਬੰਧ ਨਹੀਂ। ਤੇ ਜਿਹੜਾ ਬਾਬਾ ਆਪਣੇ ਕੋਈ ਵੀ ਮਹਾਂਪੁਰਖ ਬੋਲਦੇ ਨੇ ਤੇ ਉਹਦੇ ਨਾਲ ਸਾਡਾ ਨਹੀਂ, ਸਾਡਾ ਨਿਹੰਗ ਸਿੰਘ ਦਲਾਂ ਪੰਥਾਂ ਦਾ ਇੱਕ ਆਪਦਾ ਮਰਿਆਦਾ, ਉਹ ਮਰਿਆਦਾ ਤੋਂ ਅਸੀਂ ਬਾਹਰ ਨਹੀਂ ਜਾਂਦੇ। ਤੇ ਨਾਲ ਜਿੱਥੇ 10 ਤਰੀਕ ਨੂੰ ਜੋ ਵੀ ਉੱਥੇ ਗੁਰਮਤਾ ਹੋਇਆ ਤੇ ਉਹਦੇ ਵਾਸਤੇ ਪਹਿਲਾਂ ਹੀ ਐਲਾਨ ਕੀਤਾ ਹੋਇਆ ਸੀ ਤੇ ਉਹਦੇ ਮੁਤਾਬਕ ਹੀ ਆਪਾਂ ਚੱਲ ਰਹੇ ਹਾਂ।
ਜਥੇਦਾਰ ਗੜਗੱਜ ਹੋਰਾਂ ਦਾ ਜਿਹੜਾ
ਬਾਬਾ ਜੀ, ਉਹਨਾਂ ਨੇ ਕੌਮ ਦੇ ਨਾਲ ਸੰਦੇਸ਼ ਵੀ।
ਨਹੀਂ, ਸੰਦੇਸ਼ ਤੇ ਹੁਣ ਜੇ ਉਹਨਾਂ ਦਾ ਉੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ ਅਕਾਲੀ ਦਲ ਦੇ ਅਸੀਂ ਖਿਲਾਫ ਨਹੀਂ, ਜੋ ਉਹਨੂੰ ਮਰਿਆਦਾ ਦੇ ਜੋ ਵਿਧੀ ਵਿਧਾਨ ਹੈ ਜਾਂ ਮਰਿਆਦਾ ਦੇ ਖਿਲਾਫ ਚੱਲਦੇ ਨੇ ਜਾਂ ਉਹਨਾਂ ਨੂੰ ਕੋਈ ਚਲਾ ਰਿਹਾ, ਉਹਦੇ ਆਪਾਂ ਖਿਲਾਫ ਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ ਅਕਾਲੀ ਦਲ ਦੇ ਅਸੀਂ ਪਹਿਲਾਂ ਵੀ ਤੇ ਅੱਗੇ ਵੀ ਨਾਲ ਰਹਿਣਾ, ਪਰ ਜੇ ਉਹ ਮਰਿਆਦਾ ਤੋਂ ਬਾਹਰ ਜਾ ਕੇ ਜਿਹੜੇ ਗੁਰਮਤੇ ਕਰ ਰਹੇ ਨੇ ਉਹ ਸਾਨੂੰ ਬਿਲਕੁਲ ਪ੍ਰਵਾਨ ਨਹੀਂ।
ਬਾਬਾ ਜੀ, ਫਿਰ ਅਗਲਾ ਸਟੈਂਡ ਕੀ?
ਵੀ ਪ੍ਰੋਗਰਾਮ ਜਿੱਥੇ ਸਿੰਘ ਸਾਹਿਬ ਨਾ ਤੇ ਸਾਡੇ ਨਿਹੰਗ ਸਿੰਘ ਜਥੇਬੰਦੀਆਂ ਜਿਹੜੀਆਂ ਨੇ ਉਹਨਾਂ ਨੂੰ ਕਿਤੇ ਪ੍ਰੋਗਰਾਮ ਦੇ ਵਿੱਚ ਬੁਲਾਉਣਗੀਆਂ ਤੇ ਨਾ ਅਸੀਂ ਜਿੱਥੇ ਉਹਨਾਂ ਦਾ ਕੋਈ ਪ੍ਰੋਗਰਾਮ ਹੋਊਗਾ ਜਿਹਦੇ ਵਿੱਚ ਕੋਈ ਜਦੋਂ ਤੱਕ ਉਹ ਕੋਈ ਸਾਡੇ ਗੁਰਮਤੇ ਅਨੁਸਾਰ ਨਹੀਂ ਗੱਲ ਹੁੰਦੀ ਤੇ ਉਦੋਂ ਤੱਕ ਉਹਨਾਂ ਦੇ ਸਰੋਪੇ ਵੀ ਅਸੀਂ ਪ੍ਰਵਾਨ ਨਹੀਂ ਕਰਾਂਗੇ।
ਬਾਬਾ ਜੀ, 26 ਦਿਨਾਂ।
ਜਥੇਬੰਦੀਆਂ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਦੇ ਗੁਰੂ ਗੋਬਿੰਦ ਸਿੰਘ ਜੀ ਤੋਂ ਲੈ ਕੇ 10 ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਰਹੇ ਨੇ। ਆਪਾਂ ਜਿੱਥੇ ਨਿਹੰਗ ਸਿੰਘ ਸੇਧ ਲੈ ਕੇ ਚੱਲਦੇ ਨੇ ਅਕਾਲੀ ਬਾਬਾ ਫੂਲਾ ਸਿੰਘ ਜੀ, ਉਹਨਾਂ ਨੇ ਜੋ ਵੀ ਫੈਸਲੇ ਲਏ ਖਾਲਸਾ ਪੰਥ ਉਹਨਾਂ ਤੇ ਹੁਣ ਵੀ ਮਾਜ ਤੇ ਨਾਜ ਕਰਦਾ। ਉਹ ਫੈਸਲਿਆਂ ਤੇ ਖਾਲਸੇ ਪੰਥ ਨੂੰ ਮਾਣ ਹੈ ਤੇ ਜਿੱਥੇ ਆਹ ਗੱਲ ਹੁੰਦੀ ਹੈ ਉਹਦੇ ਮੁਤਾਬਕ ਅਸੀਂ ਮਰਿਆਦਾ ਦੇ ਨਾਲ ਆ। ਜੇ ਸਾਰੇ ਗੁਰਦੁਆਰਾ ਸਾਹਿਬਾਂ ਦਾ ਪ੍ਰਬੰਧ ਹੁੰਦਾ ਸੀ 1920 ਤੋਂ ਪਹਿਲਾਂ, ਉਹ ਵੀ ਨਿਹੰਗ ਸਿੰਘਾਂ ਕੋਲ ਹੁੰਦਾ ਸੀ, ਬੁੱਢਾ ਦਲ ਕੋਲ ਸੀ ਸਾਰੇ ਪ੍ਰਬੰਧ। ਇਹ 1925 ਦੇ ਵਿੱਚ ਜਿਹੜਾ ਐਕਟ ਅੰਗਰੇਜ਼ਾਂ ਨੇ ਜਿਹੜਾ ਅਸੀਂ ਬਣਾਇਆ, ਉਹਦੇ ਮੁਤਾਬਕ ਹੁਣ ਜਿਹੜਾ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਚੱਲ ਰਹੀ ਹੈ। ਸਾਡਾ ਜਿਹੜਾ ਉਹ ਹੈਗਾ ਆਪਣੇ ਧਾਰਮਿਕ ਜਿਹੜਾ ਨਾ, ਉਹਦੇ ਕਰਕੇ ਜਿਹੜਾ ਵਿਰੋਧ ਹੈ, ਤੇ ਜਿੱਥੇ ਕੋਈ ਲੜਾਈ ਝਗੜੇ ਵਾਲਾ ਜਾਂ ਕੋਈ ਇਹੋ ਜਿਹੀ ਗੱਲ ਹੁੰਦੀ ਹੈ, ਉਹਦਾ ਤੇ ਅਸੀਂ ਡਟ ਕੇ ਵਿਰੋਧ ਕਰਨਾ ਹੀ ਹੈ। ਪਰ ਅਸੀਂ ਚਾਹੁੰਦੇ ਹਾਂ ਵੀ ਕੋਈ ਆਪਸੀ ਭਰਾ ਮਾਰੂ, ਕੋਈ ਇਹੋ ਜਿਹੀ ਵੀ ਨਹੀਂ ਆਪਾਂ ਚਾਹੁੰਦੇ, ਪਰ ਉਹਨਾਂ ਨੂੰ ਵੀ ਚਾਹੀਦਾ ਜੇ ਨਿਹੰਗ ਸਿੰਘ ਜਥੇਬੰਦੀਆਂ ਨੇ ਹੁਣ ਤੱਕ ਮਰਿਆਦਾ ਨੂੰ ਸਾਂਭਿਆ ਹੋਇਆ, ਤੇ ਉਹ ਮਰਿਆਦਾ ਤੇ ਨਿਹੰਗ ਸਿੰਘ ਫੌਜਾਂ ਹੀ ਨੇ ਜਿਨ੍ਹਾਂ ਨੇ ਗੁਰੂ ਸਾਹਿਬ ਤੋਂ ਲੈ ਕੇ ਹੁਣ ਤੱਕ ਸਾਰੇ ਜੰਗਾਂ ਯੁੱਧਾਂ 'ਚ ਮੁਗਲਾਂ ਨਾਲ, ਫਿਰ ਅੰਗਰੇਜ਼ਾਂ ਨਾਲ, ਤੇ ਕੋਈ ਵੀ ਪੰਥ ਦੇ ਉੱਪਰ ਕੋਈ ਜਦੋਂ ਵੀ ਭੀੜ ਆਪਣੇ ਨਹੀਂ, ਜੇ ਉਹਨਾਂ ਦਾ ਮਾਨ ਸਨਮਾਨ ਜਥੇਦਾਰ ਜਿਹੜੇ ਆ ਉਹ ਆਪਣੇ ਨਗਰ ਕੀਰਤਨ ਦੇ ਨਾਲ, ਇਹ ਵੀ ਪੁੱਛੋ ਨਾ, ਨਗਰ ਕੀਰਤਨ ਦੇ ਨਾਲ ਆਏ ਸੀ ਕੋਈ ਸਿੰਘ ਸਾਹਿਬ ਕਿਸੇ ਵੀ ਤਖਤ ਦੇ ਹੈਗੇ ਸੀ ਨਾਲ, ਹਨਾ? ਉਹਦੇ 'ਚ ਵੀ ਮਾਨ ਮਰਿਆਦਾ ਤੇ ਤਾਂ ਸੱਟ ਵੱਜਦੀ ਹੈ ਨਾ,
ਕੀ ਹੋ ਗਿਆ?
ਉਹਦੇ ਨਾਲ ਮਾਨ ਮਰਿਆਦਾ ਨੂੰ ਵੀ ਸੱਟ ਵੱਜਦੀ ਹੈ।
ਬਾਬਾ ਜੀ, ਇਹ ਲਗਾਤਾਰ 1999 ਤੋਂ।
ਉਹੋ ਹੀ ਤਾਂ ਗੱਲ ਕਰ ਰਹੇ ਆ ਨਾ, ਜਿਨ੍ਹਾਂ ਨੂੰ ਵੀ ਲਾਹਿਆ ਉਹਨਾਂ ਨੂੰ ਜਿਹੜਾ ਲਿਆਉਂਦੇ ਤੇ ਬਹੁਤ ਹੀ ਵਧੀਆ ਸਤਿਕਾਰ ਨਾਲ ਨੇ, ਜਦੋਂ ਲਾਹੁੰਦੇ ਨੇ ਉਦੋਂ ਵੀ ਸਾਰਿਆਂ ਦੇ ਗੁਰਮਤੇ ਨਾਲ ਲਾਹੁਣ, ਉਹਨਾਂ ਨੂੰ ਬਹੁਤ ਹੀ ਬੇਇੱਜ਼ਤ ਕਰਕੇ ਉਹਨਾਂ ਨੂੰ ਲਾਹਿਆ ਜਾਂਦਾ, ਉਹਦੇ ਆਪਾਂ ਖਿਲਾਫ ਆ। ਤੇ ਦੂਜੀ ਗੱਲ ਹੈ, ਜਦੋਂ ਲਾਹੁਣਾ ਹੁੰਦਾ ਉਹ ਕੋਈ ਆਪਣੇ ਇਹ ਜੇ ਕੋਈ ਅੰਗਰੇਜ਼ਾਂ ਨੇ ਜਾਂ ਕੋਈ ਇਹਨਾਂ ਨੇ ਵਿਧੀ ਵਿਧਾਨ ਜਿਹੜਾ ਉਦੋਂ ਦਾ ਚੱਲਿਆ ਆ ਰਿਹਾ, ਜੇ ਆਪਣੇ ਸੈਂਟਰ ਸਰਕਾਰ ਜਿਹੜੇ ਕਾਨੂੰਨ ਬਣਾਉਂਦੀ ਹੈ, ਉਹ ਸੋਧ ਉਹਨਾਂ ਨੇ ਵੀ ਕਈ ਕਾਨੂੰਨਾਂ 'ਚ ਕੀਤੀ ਹੈ। ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਵੀ ਚਾਹੀਦਾ ਸਿੰਘ ਸਾਹਿਬਾਂ ਦਾ ਜਿਹੜਾ ਇਹਨਾਂ ਦੀ ਐਗਜ਼ੈਕਟਿਵ ਹੈ, ਤੇ ਉਹ ਵੀ ਸੋਧ ਕਰਕੇ ਸਿੰਘ ਸਾਹਿਬਾਂ ਦਾ ਸਤਿਕਾਰ ਜਿਹੜਾ ਉਹ ਵਿੱਚ ਆਪਣੇ ਜ਼ਰੂਰ ਉਹ ਬਹਾਲ ਰੱਖਣਾ ਚਾਹੀਦਾ ਇਹਨਾਂ ਨੂੰ, ਉਹ ਨਿਰਾਦਰ ਨਹੀਂ ਕਰਨਾ।
ਬਾਬਾ ਜੀ, ਕੁਝ ਧੜਿਆਂ ਦੇ ਵੱਲੋਂ
ਕਿ ਐਕਟ ਹੈ ਜਿਹੜਾ ਐਕਟ ਬਣਿਆ ਹੋਇਆ, ਉਹ ਸਰਬੱਤ ਖਾਲਸਾ ਨੇ ਜਿਹੜਾ ਉਹ ਗੁਰਮਤੇ ਉਹ ਸੰਗਤ ਤੋਂ, ਗੁਰੂ ਸਾਹਿਬ ਬਹੁਤ ਕਿਰਪਾ, ਸੰਗਤ ਕੁਝ ਵੀ ਕਰ ਸਕਦੀ ਹੈ, ਪਰ ਸੰਗਤ ਜਿਹੜੀ ਸਰਬੱਤ ਖਾਲਸਾ ਦੀ ਜਦੋਂ ਗੱਲ ਆਊਗੀ, ਸਮੁੱਚੇ ਖਾਲਸੇ ਪੰਥ ਦੇ ਸਾਹਮਣੇ ਗੱਲਬਾਤ ਹੋਊਗੀ, ਉਦੋਂ ਸਰਬੱਤ ਖਾਲਸਾ ਵੀ ਹੋ ਜਾਊਗਾ। ਪਰ ਇਹਦੇ ਵਿੱਚ ਜਿਹੜਾ ਹੈ ਨਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਹੀ ਉਹ ਸੋਧ ਜ਼ਰੂਰ ਕਰਨੀ ਚਾਹੀਦੀ ਹੈ। ਉਹ ਸਿੰਘ ਸਾਹਿਬਾਂ ਦਾ ਨਿਰਾਦਰ ਨਾਲ ਲਿਆਉਂਦੇ ਵੀ ਜਦੋਂ ਜ਼ਰੂਰਤ ਹੁੰਦੀ ਜਦੋਂ ਮਰਜ਼ੀ ਲਾ ਲੈਂਦੇ ਨੇ, ਜੇ ਆਪਦੇ ਤੇ ਕੋਈ ਗੱਲਬਾਤ ਹੁੰਦੀ ਆ ਉਹ ਜਦੋਂ ਮਰਜ਼ੀ ਲਾਹ ਲੈਂਦੇ ਨੇ। 2 ਤਰੀਕ ਤੋਂ ਪਹਿਲਾਂ ਜਦੋਂ ਮਰਜ਼ੀ ਉਹਨਾਂ ਨੂੰ ਬਦਲ ਲੈਂਦੇ, ਕਿਸੇ ਨੂੰ ਕੀ ਸੀ ਇਤਰਾਜ਼? ਹੁਣ ਤੱਕ ਇਹਦਾ ਸਮੁੱਚੇ ਖਾਲਸੇ ਪੰਥ ਨਾਲ, ਨਿਹੰਗ ਸਿੰਘ ਜਥੇਬੰਦੀਆਂ ਨਾਲ, ਗੁਰਮਤੇ ਦੇ ਨਾਲ ਨਹੀਂ ਉੱਥੇ ਕੋਈ ਹੁੰਦਾ। ਆਪਣੇ ਜਿਹੜਾ ਮਰਿਆਦਾ ਅਨੁਸਾਰ ਜੋ ਪਹਿਲਾਂ ਹੈਗੇ ਨੇ ਉਹਨਾਂ ਨੂੰ ਬਹਾਲ ਕਰਨ, ਤੇ ਉਹ ਜਿਹੜੇ ਆ ਆਪਣੇ ਉਹ ਬਹਾਲ ਆਪਦੀ ਸੇਵਾ ਤੇ ਜਾਣ। ਜੇ ਆਪਣੇ ਖਾਲਸੇ ਨੇ ਕਿਸੇ ਨੇ ਵੀ ਆਪਣੇ ਜਥੇਬੰਦੀਆਂ ਨੇ ਉਹਨਾਂ ਨੂੰ ਆਪਣੇ ਕੋਈ ਹਟਾਇਆ, ਇਹ ਤੇ ਸ਼੍ਰੋਮਣੀ ਕਮੇਟੀ ਨੇ ਪ੍ਰਧਾਨ ਵੀ ਹੈ ਨਹੀਂ ਸੀ, ਹਨਾ?
ਬਾਬਾ ਜੀ ਮੈਂ ਕੌਮ
ਇਹ ਗੁਰਮਤਾ ਕਰਕੇ ਹੀ ਸਰਬੱਤ ਖਾਲਸੇ ਦਾ ਜਿਹੜਾ ਵਿਚਾਰ ਕੀਤਾ ਜਾ ਸਕਦਾ, ਤੇ ਜਿਵੇਂ ਜਿਵੇਂ ਅੱਗੇ ਵਿਚਾਰ ਆਉਣਗੇ ਸੰਗਤ ਦੇ, ਉਹਦੇ ਮੁਤਾਬਕ ਆਪਾਂ ਅਗਲੇ ਫੈਸਲੇ ਲਵਾਂਗੇ। ਉਹਨਾਂ ਨੂੰ ਗੁਰੂ ਗ੍ਰੰਥ ਸਾਹਿਬ ਜੀ ਆਗਿਆ ਭਈ ਅਕਾਲ ਕੀ ਤਵੈ ਚਲਾਇਓ ਪੰਥ, ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ।
ਬਾਬਾ ਜੀ, ਜਿਹੜਾ ਕੱਲ ਸੰਦੇਸ਼।
ਹੈ ਉਹ ਉਹਨਾਂ ਨੇ ਕੀ ਸੰਦੇਸ਼ ਦਿੱਤਾ? ਕੋਈ ਵੀ ਗੁਰਸਿੱਖ ਖੜਾ ਹੋ ਕੇ ਕੋਈ ਵੀ, ਆਪਾਂ ਬੇਨਤੀ ਤਾਂ ਗੁਰੂ ਸਾਹਿਬ ਅੱਗੇ ਕਰਦੇ ਹੀ ਆ, ਜੇ ਅਸੀਂ ਉਹ ਸੰਦੇਸ਼ ਨੂੰ ਆਪਾਂ ਇਹ ਨਹੀਂ ਇਹੋ ਜਿਹੇ ਕਿੰਤੂ ਪਰੰਤੂ ਚ ਨਾ ਸਾਨੂੰ ਪਾਓ। ਆਪਾਂ ਦਾ ਨਿਰੋਲ ਜਿਹੜਾ ਕੋਈ ਸਰਕਾਰੀ ਹੈਗਾ ਤਾਂ ਦੱਸ ਦੇਣ, ਜੇ ਉਹਨਾਂ ਦੀ ਸਾਂਝ ਰਹੀ ਆਪਣੇ ਬੀਜੇਪੀ ਨਾਲ ਜਾਂ ਕਿਸੇ ਨਾਲ ਵੀ, ਆਪਾਂ ਇਹ ਚੱਕਰਾਂ 'ਚ ਨਹੀਂ ਪੈਣਾ। ਮੈਂ ਪਹਿਲਾਂ ਹੀ ਕਹਿ ਚੁੱਕਿਆ, ਸਾਡੇ ਨਿਹੰਗ ਸਿੰਘ ਜਥੇਬੰਦੀਆਂ ਨਿਰੋਲ ਧਾਰਮਿਕ ਨੇ। ਜੇ ਕੋਈ ਵੀ ਇਹੋ ਜਿਹੀ ਗੱਲ ਕਰਦਾ, ਹਰੇਕ ਨੂੰ ਆਪਣੇ ਉਹ ਇਹ ਨਾ ਸਮਝਣ ਜੇ ਸਾਰੀ ਦੁਨੀਆ ਹੀ ਥੋੜੀ ਹੁਣ ਸਰਕਾਰੀ ਹੋ ਗਈ। ਜੇ ਸੰਗਤ ਦੀ ਆਪਾਂ ਇੱਕ ਆਵਾਜ਼ ਦੇ ਨਾਲ ਗੱਲ ਕਰਦੇ ਆ, ਨਹੀਂ ਤਾਂ ਸਾਨੂੰ ਵੀ ਕੀ ਲੋੜ ਹੈ ਕਿਸੇ ਦਾ ਵਿਰੋਧ ਕਰਨ ਦੀ।
ਜਥੇਦਾਰ ਸਾਹਿਬ ਨੇ ਤਾਂ
ਦਾ ਐਲਾਨ ਕੀਤਾ ਸੀ।
ਚਲੋ ਜੇ ਉਹਨਾਂ ਨੇ ਕੋਈ ਕੀਤਾ, ਪਰ ਅਸੀਂ ਉਹਦੇ ਨਾਲ ਸਹਿਮਤ ਨਹੀਂ, ਉਹ ਮਰਿਆਦਾ ਤੋਂ ਬਾਹਰ ਜਾ ਕੇ ਕੀਤਾ, ਕਿਉਂਕਿ ਇੱਥੋਂ ਦੀ ਮਰਿਆਦਾ ਤੁਹਾਨੂੰ ਜ਼ਿਆਦਾ ਪਤਾ ਹੋਊਗੀ ਕਿੰਨੇ ਵਜੇ ਇੱਥੇ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਕਾਸ਼ ਹੁੰਦੇ ਨੇ।
4:15 ਤੋਂ ਬਾਅਦ ਹੈ ਜੀ।
ਤੇ ਜੇ ਉਹ ਪਹਿਲਾਂ ਕੋਈ ਮਰਿਆਦਾ ਤੋਂ ਬਾਹਰ ਜਾ ਕੇ, ਦੂਜੀ ਗੱਲ ਇਹ ਹੈ, ਸਿੰਘ ਸਾਹਿਬ ਹੁੰਦੇ ਨੇ, ਹੈੱਡ ਗ੍ਰੰਥੀ ਹੁੰਦੇ ਨੇ, ਉਹਨਾਂ ਦੀ ਗੱਲ ਵੀ ਕਰੀਏ, ਸ੍ਰੀ ਹਰਿਮੰਦਰ ਸਾਹਿਬ ਦੇ ਹੈੱਡ ਗ੍ਰੰਥੀ ਹੁੰਦੇ ਨੇ, ਨਿਹੰਗ ਸਿੰਘ ਜਥੇਬੰਦੀਆਂ ਦੇ ਮੁਖੀ ਹੁੰਦੇ ਨੇ, ਸਾਰੇ ਸੰਤ ਮਹਾਂਪੁਰਖ ਹੁੰਦੇ ਨੇ, ਪਰ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹੁੰਦੇ ਨੇ, ਹਨਾ, ਸਾਰੇ ਉੱਥੇ ਜਾ ਕੇ ਉਹ ਜਿਹੜੇ ਨੇ ਦਸਤਾਰ ਵਗੈਰਾ ਸਜਾਉਂਦੇ ਨੇ।
ਬਾਬਾ ਜੀ, ਕੁਲਦੀਪ ਸਿੰਘ ਗੜਗਾਜੀ ਨੇ। ਬਾਬਾ ਜੀ, ਜਿਹੜੇ ਸੰਸਥਾ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।